ਡੇਰਾ ਬੱਲਾਂ ਦਾ ਤੁਸੀਂ ਜ਼ਿਕਰ ਕੀਤਾ, ਕਹਿੰਦੇ ਤੁਸੀਂ ਉੱਥੇ ਪਹੁੰਚੇ, ਕਹਿੰਦੇ ਪੰਜਾਹ ਕਰੋੜ ਦਾ ਸਰਕਾਰ ਦਾ ਚੈੱਕ ਹੀ ਗਾਇਬ ਹੋ ਗਿਆ। ਉਹ ਪੰਜਾਹ ਕਰੋੜ ਦਾ ਚੈੱਕ ਕਿੱਥੇ ਚਲਾ ਗਿਆ?
ਦੇਖੋ, ਉਹਦੇ 'ਚ ਜਿਹੜੀ ਮੇਰੇ ਸਾਹਮਣੇ ਗੱਲ ਆਈ ਆ ਕਿ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਚਰਨਜੀਤ ਸਿੰਘ ਚੰਨੀ ਸਾਹਿਬ, ਜਿਹੜੇ ਕਿ ਸਾਡੇ ਸਮੁੱਚੇ ਕਮਿਊਨਿਟੀ ਦੇ ਬਹੁਤ ਸਤਿਕਾਰਯੋਗ ਨੇ, ਤੇ ਉਹਨਾਂ ਵੱਲੋਂ ਪੰਜਾਹ ਕਰੋੜ ਦਾ ਐਲਾਨ ਉੱਥੇ ਕੀਤਾ ਗਿਆ ਸੀਗਾ ਔਰ ਮੌਕੇ ਦੇ ਲੀਡਰਾਂ ਵੱਲੋਂ ਸੌ ਕਿੱਲੇ ਜ਼ਮੀਨ ਦੇ ਦੇਣ ਦਾ ਵੀ ਐਲਾਨ ਹੋਇਆ ਸੀ। ਇਦਾਂ ਦੀਆਂ ਅਖਬਾਰਾਂ 'ਚ ਖਬਰਾਂ ਸੀ। ਸੌ ਕਿੱਲੇ ਵਾਲੀ ਤਾਂ ਮੇਰੇ ਕੋਲ ਗੱਲ ਨਹੀਂ ਹੋਈ, ਲੇਕਿਨ ਮੈਂ ਇੱਕ ਪੰਜਾਹ ਕਰੋੜ ਵਾਲਾ ਸਵਾਲ ਮੈਂ ਉੱਥੇ ਟਰਸਟ ਦੇ ਕਮੇਟੀ ਦੇ ਮੈਂਬਰਾਂ ਅੱਗੇ ਕੀਤਾ ਸੀ ਕਿ ਉਹਦੇ 'ਚ ਆਪਾਂ ਪੰਜਾਹ ਕਰੋੜ ਦਾ ਕਿਆ ਬਣਿਆ। ਉਹ ਕਹਿੰਦੇ ਵੀ ਪੰਜਾਹ ਕਰੋੜ ਦਾ ਸਾਨੂੰ ਕਾਗਜ਼ ਦੇ ਗਏ ਸੀ ਚੰਨੀ ਸਾਹਿਬ, ਚੈੱਕ ਦੇ ਗਏ ਸੀਗੇ ਭਰ ਕੇ ਫੰਕਸ਼ਨ 'ਚ, ਪਰ ਉਹਨਾਂ ਦੀ ਟੈਨਿਓਰ ਦੌਰਾਨ ਉਹ ਚੈੱਕ ਹੀ ਸੀਗਾ, ਲੇਕਿਨ ਆ ਪੈਸਾ ਨਹੀਂ ਆਇਆ ਕੋਈ ਵੀ, ਜੋ ਉਹਨਾਂ ਨੇ ਦੱਸਿਆ ਜੀ ਮੈਨੂੰ।
ਇੱਕ ਰੁਪਿਆ ਨਹੀਂ ਆਇਆ। ਠੀਕ ਹੈ।
ਵੀ ਅਗਲੀ ਵਾਰੀ ਫਿਰ ਮਾਨਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਮਾਨ ਜੀ ਆਏ, ਉਹਨਾਂ ਨੇ ਪੱਚੀ ਕਰੋੜ ਦਾ ਐਲਾਨ ਕੀਤਾ।
ਹੂੰ ਪੰਜਾਹ ਕਰੋੜ ਤੋਂ ਇਲਾਵਾ ਪੱਚੀ ਹੋਰ?
ਨੋ, ਉਹ ਪੱਚੀ ਕਰੋੜ ਦਾ ਪਹਿਲਾ ਚੈੱਕ ਦੇ ਗਏ ਸੀਗੇ ਨਾ ਪਹਿਲੀ ਕਿਸ਼ਤ, ਉਹ ਪੱਚੀ ਕਰੋੜ ਆਇਆ ਨਹੀਂ।
ਹਾਂ, ਹਾਂ, ਠੀਕ ਹੈ, ਠੀਕ ਹੈ।
ਵੀ ਸੀਐਮ ਸਾਹਿਬ ਨੇ, ਮਾਨਯੋਗ ਮਾਨ ਸਾਹਿਬ ਨੇ ਪੱਚੀ ਕਰੋੜ ਦਾ ਐਲਾਨ ਉੱਥੇ ਜਿਹੜਾ ਮੁੜ ਕੇ ਕੀਤਾ ਔਰ ਮੁੜ ਕੇ ਕਰਕੇ ਪੱਚੀ ਕਰੋੜ ਰੁਪਈਆ ਇਦਾਂ ਪਤਾ ਲੱਗਿਆ ਵੀ ਉਹਨਾਂ ਨੇ ਵੀ ਜਾਰੀ ਕੀਤਾ।
ਹੂੰ ਹੂੰ ਆ ਗਿਆ ਉਹ ਕਿ ਉਹ ਵੀ ਹਵਾ 'ਚ ਹੀ ਹੈ?
ਫਿਰ ਮੈਂ ਪੁੱਛਿਆ ਵੀ ਆ ਗਿਆ ਕਿ ਨਹੀਂ ਆਇਆ? ਉਹ ਕਹਿੰਦੇ ਇਹੀ ਤਾਂ ਸਮਝ ਨਹੀਂ ਲੱਗਦਾ ਹੈਗਾ ਵੀ ਕਿਆ ਹੋ ਰਿਹਾ,
ਹਾਂ,
ਕਿਆ ਗੜ੍ਹੀ ਸਾਹਿਬ ਤੁਸੀਂ ਪਤਾ ਕਰਕੇ ਦੱਸ ਸਕਦੇ ਆ?
ਹੂੰ ਜਿਹੜਾ ਉਹਨਾਂ ਨੇ ਕਿਹਾ ਕਿ ਗਾਇਬ ਹੋ ਗਿਆ ਹਵਾ 'ਚ ਹੀ, ਕਿੱਥੇ ਚਲਾ ਗਿਆ?
ਮੈਂ ਉਹਨਾਂ ਕੋਲੋਂ ਡੇਰਾ ਬੱਲਾ, ਮੈਂ ਮਹਾਰਾਜ ਜੀ ਕੋਲੋਂ ਸਿਰ ਨੀਵਾਂ ਕਰਕੇ ਦਸ ਦਿਨ ਦਾ ਸਮਾਂ ਮੰਗਿਆ ਵੀ ਮੈਨੂੰ ਛੱਬੀ ਪੱਚੀ ਨਵੰਬਰ ਤੱਕ ਦਾ ਸਮਾਂ ਦਿਓ, ਤੇ ਛੱਬੀ ਨਵੰਬਰ ਨੂੰ ਮੈਂ ਡਿਪਟੀ ਕਮਿਸ਼ਨਰ ਜਲੰਧਰ ਤੋਂ ਅੱਜ ਹੀ ਰਿਪੋਰਟ ਤਲਬ ਕੀਤੀ ਆ ਔਰ ਉਹ ਲੈਟਰ ਵੀ ਬਕਾਇਦਾ ਮੈਂ ਆਪਣੇ ਸੋਸ਼ਲ ਮੀਡੀਆ ਤੇ ਔਰ ਸਾਰੇ ਮੀਡੀਆ ਨੂੰ ਭੇਜਿਆ ਆ ਕਿ ਉਹ ਪੱਚੀ ਕਰੋੜ ਦਾ ਕਿਆ ਬਣਿਆ,
ਅੱਛਾ, ਤੁਸੀਂ ਜਲੰਧਰ ਡੀਸੀ ਨੂੰ
ਉਹਦਾ ਸਟੇਟਸ ਕਿਆ ਆਇਆ, ਉਹ ਸਟੇਟਸ ਰਿਪੋਰਟ ਪੱਚੀ ਕਰੋੜ ਦੀ ਛੱਬੀ ਨਵੰਬਰ ਨੂੰ ਉਹਨਾਂ ਨੂੰ ਟਾਈਮ ਦਿੱਤਾ ਵੀ ਉਦੋਂ ਤੱਕ ਮੈਨੂੰ ਰਿਪੋਰਟ ਦਿਓ।
ਜਲੰਧਰ ਡੀਸੀ ਤੋਂ ਰਿਪੋਰਟ ਮੰਗ ਲਈ ਹੈ ਕਿ ਪੰਜਾਹ ਕਰੋੜ ਗਿਆ ਕਿੱਥੇ?
ਪੰਜਾਹ ਕਰੋੜ ਦੀ ਚਰਚਾ ਵੀ ਲਿਖੀ ਆ ਉਸ ਲਾਈਨ 'ਚ ਮੈਂ, ਉਹਦੇ 'ਚ ਪੱਚੀ ਕਰੋੜ, ਕਿਉਂਕਿ ਹੁਣ ਪਤਾ ਹੀ ਨਹੀਂ ਲੱਗ ਰਿਹਾ ਰੌਲਾ ਪੰਜਾਹ ਦਾ ਕਿ ਪੱਚੀ ਦਾ।
ਹਾਂ, ਪੱਚੀ ਆਇਆ ਕਿ ਨਹੀਂ ਆਇਆ, ਕਿੱਥੇ ਚਲਾ ਗਿਆ ਪੱਚੀ?
ਇਹ ਛੱਬੀ ਨੂੰ ਜੀ, ਇਹ ਛੱਬੀ ਨੂੰ ਦੱਸਦੇ ਆ ਜੀ।
ਅਜੇ ਪਤਾ ਨਹੀਂ ਲੱਗਾ। ਇਹ ਮੈਨੂੰ ਲੱਗਦਾ ਸਰਕਾਰਾਂ ਹਵਾ 'ਚ ਹੀ ਕਰ ਜਾਂਦੀਆਂ, ਕੋਈ ਪੰਜਾਹ ਦੇ ਗਿਆ, ਕੋਈ ਪੱਚੀ ਦੇ ਗਿਆ। ਉੱਥੇ ਉਹ ਪਿਛਲੇ ਕਿੰਨੀ ਸਾਲ ਤੋਂ ਉਡੀਕਦੇ ਪਏ।
ਇੰਨਾ ਤਾਂ ਮੈਨੂੰ ਪਤਾ ਲੱਗਿਆ ਵੀ ਕੁਝ ਪੈਸਾ ਆਇਆ ਕਮੇਟੀ ਵੱਲੋਂ, ਤਾਂ ਇਦਾਂ ਪਤਾ ਲੱਗਿਆ ਸੀ ਵੀ ਪੱਚੀ ਕਰੋੜ ਹੀ ਜਲੰਧਰ ਆਏ ਆ ਪ੍ਰਸ਼ਾਸਨ ਦੇ ਖਾਤਿਆਂ 'ਚ,
ਹੂੰ ਹਾਂ ਹਾਂ
ਲੇਕਿਨ ਉਹ ਖਰਚਿਆ ਕਿਉਂ ਨਹੀਂ ਜੀ? ਇਹ ਤਿੰਨ ਸਾਲ ਸਰਕਾਰ ਬਣੀ ਨੂੰ ਹੋ ਗਿਆ, ਜਦੋਂ ਸਰਕਾਰ ਨੇ ਕੋਈ ਕਮੀ ਨਹੀਂ ਰੱਖੀ ਤੇ ਫਿਰ ਪ੍ਰਸ਼ਾਸਨ ਉੱਥੇ ਬੈਠਾ ਕੀ ਕਰੀ ਜਾਂਦਾ ਜੀ?
ਅੱਛਾ, ਪ੍ਰਸ਼ਾਸਨ ਕੋਲ ਹੈ।
ਉਹ ਪ੍ਰਸ਼ਾਸਨ ਕੋਲ ਹੈ ਜੀ, ਉਹ ਚੈੱਕ ਕਰਦੇ ਆ ਜੀ, ਚੈੱਕ ਕਰਦੇ ਆ ਕੀ ਆ ਮਾਮਲਾ।
ਅੱਛਾ, ਇੱਕ ਚੀਜ਼ ਹੋਰ ਹੈ ਕੀ ਹੈ?
ਹਾਂ।